ਫਿਰ ਤਾਂ ਆਪਾਂ ਅੰਦਰ ਜਾ ਕੇ ਕੰਮ ਚਲਾਵਾਂਗੇ। ਜੇ ਮੈਨੇਜਮੈਂਟ ਸਾਡਾ ਕੋਈ ਵੀ ਮੰਗ ਮਸਲੇ ਦਾ ਘੰਟੇ ਅੱਧੇ ਘੰਟੇ ਦੇ ਵਿੱਚ ਹੱਲ ਨਹੀਂ ਕਰਦੀ, ਫਿਰ ਆਪਾਂ ਧਰਨਾ ਜਾਰੀ ਵੀ ਰੱਖਾਂਗੇ ਤੇ ਆਪਣੇ ਆਪਣੇ ਘਰਾਂ ਨੂੰ ਜਾਵਾਂਗੇ, ਅੰਦਰ ਪਲਾਂਟ ਦੇ ਕੋਈ ਨਹੀਂ ਜਾਊਗਾ ਫਿਰ ਵੀ, ਕਿਉਂਕਿ ਮੈਨੇਜਮੈਂਟ। ਪਰ ਇਸ ਵਾਰ ਅਸੀਂ ਪੂਰੀ ਦਿਹਾੜੀ ਛੱਡਣ ਨੂੰ ਤਿਆਰ ਆ, ਪਰ ਆਪਣੇ ਘਰੇ ਚਲੇ ਜਾਵਾਂਗੇ।
ਲਾਓ ਬਾਈ।
ਜਾਇਓ।
ਦੂਜੇ ਪਾਸੇ ਲਾ ਦਿਓ।
ਸੀਟੀਸੀ, ਸੀਟੀਸੀ, ਸੀਟੀਸੀ ਨਿੱਜੀਕਰਨ ਕਰਨਾ, ਸੀਟੀਸੀ। ਸੀਟੀਸੀ, ਸੀਟੀਸੀ।
ਧਿਆਨ ਨਾਲ, ਧਿਆਨ ਨਾਲ, ਪਹਿਲਾਂ ਪਿੱਛੇ ਹੋ ਜਾਓ, ਫੇਰ ਪਾਈਓ।
ਬਸ ਲੋੜ ਹੀ ਲੋੜ ਹੀ ਨਹੀਂ, ਬਸ ਕਰੋ, ਓਕੇ ਆ। ਸਾਡਾ ਇੱਕ ਜਿੰਦਾਬਾਦ, ਸਾਡਾ ਇੱਕ ਜਿੰਦਾਬਾਦ। ਸੀਟੀਸੀ ਰੱਦ ਕਰੋ, ਸੀਟੀਸੀ ਰੱਦ ਕਰੋ। ਪਲਾਂਟਾਂ ਦਾ ਨਿੱਜੀਕਰਨ ਬੰਦ ਕਰੋ, ਨਿੱਜੀਕਰਨ ਬੰਦ ਕਰੋ, ਨਿੱਜੀ ਕਰੋ। ਸਾਡਾ ਇੱਕ ਜਿੰਦਾਬਾਦ, ਸਾਡਾ ਇੱਕ ਜਿੰਦਾਬਾਦ। ਸੀਟੀਸੀ ਰੱਦ ਕਰੋ, ਸੀਟੀਸੀ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ। ਇਹਦੀ ਮੰਗ ਇਹ ਹੈ ਜੀ, ਸਾਡੀਆਂ ਕੋਈ ਇੱਕ ਮੰਗ ਨਹੀਂ, ਸਾਡੀਆਂ ਦੋ ਤੋਂ ਤਿੰਨ ਮੰਗਾਂ ਨੇ ਅੱਜ ਦੀਆਂ। ਇੱਕ ਤਾਂ ਕੋਈ ਛੋਟੇ ਛੋਟੀਆਂ ਮੰਗਾਂ ਸਾਡੀਆਂ ਪਲਾਂਟ ਪੱਧਰ ਦੀਆਂ ਹੁੰਦੀਆਂ ਵੀ ਪਲਾਂਟ ਸਾਡੀਆਂ ਮੰਗਾਂ ਨਹੀਂ ਪੂਰੀਆਂ ਕਰਦਾ, ਉਹਦੇ ਵਜ੍ਹਾ ਨਾਲ ਇਹ ਧਰਨਾ ਲੱਗਿਆ। ਤੇ ਦੂਜਾ ਧਰਨਾ ਜਿਹੜਾ ਹੈਗਾ ਇਹ ਸੀਟੀਸੀ ਰੱਦ ਕਰਾਉਣ ਵਾਸਤੇ ਆ। ਸੀਟੀਸੀ ਇੱਕ ਪੈਟਰਨ ਬਣਾਇਆ ਗਿਆ ਸਾਡੇ ਤੇ, ਤੇ ਉਹਨੂੰ ਰੱਦ ਕਰਾਉਣ ਵਾਸਤੇ ਆ। ਪਹਿਲਾਂ ਵੀ ਕਈ ਵਾਰੀ ਗੱਲਾਂ ਬਾਤਾਂ ਚੱਲੀਆਂ, ਅਫਸਰਾਂ ਨਾਲ ਵੀ ਚੱਲੀਆਂ, ਹੈੱਡ ਆਫਿਸ ਵੀ ਚੱਲੀਆਂ, ਸਰਕਾਰ ਨਾਲ ਵੀ ਹੋਈ ਆ, ਪਰ ਇਹਤੇ ਕੋਈ ਅ, ਵਿਚਾਰ ਨਹੀਂ ਦਿੱਤਾ ਗਿਆ ਉਹਨਾਂ ਦਾ। ਹਰ ਵਾਰ ਚਿੱਠੀ ਪੱਤਰ ਵਾਲਾ ਕੰਮ ਕੀਤਾ ਜਾਂਦਾ। ਤੇ ਸਾਡੀ ਇੱਕ ਮੰਗ ਇਹ ਵੀ ਹੈ ਤੀਸਰੀ ਵੀ ਸੀਐਮ ਸਾਹਿਬ ਨੇ ਨਹੀਂ ਨਹੀਂ ਕਰਦੇ ਵੀਹ ਤੋਂ ਇੱਕੀ ਵਾਰੀ ਸਾਨੂੰ ਲਿਖਤੀ ਮੀਟਿੰਗਾਂ ਦਾ ਸਮਾਂ ਦਿੱਤਾ ਆ, ਵੀਹ ਤਰੀਕ ਦਾ ਵੀ ਦਿੱਤਾ, ਫਿਰ ਚੌਵੀ ਦਾ ਦੇਤਾ, ਉਹਨੂੰ ਹੁਣ ਅੱਗੇ ਕਰ ਦਿੱਤਾ ਗਿਆ, ਦੋ ਤਰੀਕ ਦਾ ਪਾ ਦਿੱਤਾ ਗਿਆ। ਤੇ ਸੀਐਮ ਸਾਹਿਬ ਵੀ ਸਾਡੇ ਨਾਲ ਕੋਈ ਮੀਟਿੰਗ ਨਹੀਂ ਕਰਦੇ। ਉਹਦੇ ਵੀ ਵਿਰੋਧ ਦੇ ਵਿੱਚ, ਪੰਜਾਬ ਸਰਕਾਰ ਦੇ ਵਿਰੋਧ ਦੇ ਵਿੱਚ ਵੀ ਅਸੀਂ ਨੇ ਅੱਜ ਧਰਨਾ ਲਾਇਆ ਗਿਆ ਬਾਈ ਜੀ ਉਰੇ।
ਮੇਰਾ ਨਾਮ ਸਤਵੰਤ ਸਿੰਘ ਹੈ ਜੀ।
ਬੰਦ ਜੀ, ਧਰਨਾ ਲਾਇਆ, ਦੱਸੋ ਮੰਗਾਂ ਕੀ?
ਹਾਂ ਜੀ, ਧਰਨਾ ਲਾਇਆ ਅੱਜ। ਜਿਹੜਾ ਇਹ ਧਰਨਾ ਸਿਰਫ ਪਟਿਆਲਾ ਪਲਾਂਟ ਵਿਖੇ ਨਹੀਂ ਹੈਗਾ, ਇਹ ਸਾਰੇ ਹੀ ਮਿਲਕ ਪਲਾਂਟ ਤੇ ਕੈਟਲ ਫੀਡ ਪਲਾਂਟ, ਜਿਹੜੇ ਮਿਲਕ ਫੈਡ ਦੇ ਸਾਰੇ ਪਲਾਂਟ ਆ, ਇਹ ਸਾਰਿਆਂ ਦੇ ਗੇਟਾਂ ਦੇ ਧਰਨਾ ਤੇ ਗੇਟ ਰੈਲੀਆਂ ਨੇ। ਕਿਉਂਕਿ ਸਾਨੂੰ ਚੌਵੀ ਤਰੀਕ ਦਾ ਅਸੀਂ ਧਰਨਾ ਲਾਇਆ ਸੀਗਾ ਮੋਹਾਲੀ, ਲਾਣਾ ਸੀਗਾ ਮੋਹਾਲੀ ਪਲਾਂਟ, ਉਹ ਅਸੀਂ ਮੈਨੇਜਮੈਂਟ ਨੇ ਸਾਡੇ ਤੋਂ ਹਫਤੇ ਦਾ ਸਮਾਂ ਮੰਗਿਆ। ਇਸ ਕਰਕੇ ਅਸੀਂ ਉਹਨਾਂ ਨੂੰ ਸਮਾਂ ਦੇ ਕੇ ਜਿਹੜੀਆਂ ਦੋ ਦੋ ਤਿੰਨ ਤਿੰਨ ਘੰਟੇ ਦੀਆਂ ਇਹ ਛੋਟਾ ਪ੍ਰਦਰਸ਼ਨ ਕੀਤਾ ਅੱਜ। ਪਰ ਜੇਕਰ ਸਾਡੀਆਂ ਮੰਗਾਂ ਹੁਣ ਤੱਕ ਵੀ ਪੂਰੀਆਂ ਨਾ ਕੀਤੀਆਂ ਗਈਆਂ ਆਉਣ ਵਾਲੇ ਸਮੇਂ 'ਚ, ਤਾਂ ਪੰਜ ਤਰੀਕ ਨੂੰ ਸਾਰੇ ਪੰਜਾਬ 'ਚੋਂ ਮਿਲਕ ਪਲਾਂਟਾਂ 'ਚੋਂ, ਕੈਟਲ ਫੀਡ ਪਲਾਂਟਾਂ 'ਚੋਂ ਬੱਸਾਂ ਭਰ ਕੇ, ਚਾਹੇ ਉਹ ਆਊਟਸੋਰਸ ਜਥੇਬੰਦੀ ਹੈ, ਚਾਹੇ ਉਹ ਸੀਟੀਸੀ ਵਰਕਰ ਹੈ, ਚਾਹੇ ਉਹ ਕਨਫੈਡਰੇਸ਼ਨ ਆ, ਸਾਰੇ ਹੀ ਅਸੀਂ ਮੋਹਾਲੀ ਪਲਾਂਟ ਵਿਖੇ ਧਰਨਾ ਲਾਵਾਂਗੇ ਸਰਕਾਰ ਦੇ ਖਿਲਾਫ।
ਅਗਲਾ ਸਟੈਪ ਕਿਹੜਾ, ਗੱਲ ਹੋਈ ਮੀਟਿੰਗ ਵਗੈਰਾ ਹੋਈ?
ਮੀਟਿੰਗ ਵਗੈਰਾ ਦੀ ਹੈੱਡ ਆਫਿਸ ਸਾਡੀ ਗੱਲ ਚੱਲਦੀ ਆ। ਮਾਨਯੋਗ ਐਮਡੀ ਸਾਹਿਬ ਕਹਿੰਦੇ ਵੀ ਬੀਕੇ ਸਿੰਘ ਨਾਲ, ਜੋ ਆਪਣੇ ਫਾਈਨਾਂਸ ਕਮਿਸ਼ਨਰ ਨਾਲ ਕਮਿਸ਼ਨਰ ਨੇ, ਉਹਨਾਂ ਨਾਲ ਜਲਦ ਤੋਂ ਜਲਦ ਤੁਹਾਡੀ ਮੁਲਾਕਾਤ ਕਰਾਈ ਜਾਊਗੀ। ਸਾਡੀ ਮੰਗ ਮੇਨ ਇਹ ਆ ਵੀ ਸੋਲਾਂ ਦੋ, ਦੇਖੋ ਜੀ, ਦੂਜੇ ਮਹੀਨੇ ਦੀ ਬੋਰਡ ਦੀ ਮੀਟਿੰਗ ਹੋਈ ਆ ਜਿਹੜੀ, ਉਹਦੇ ਵਿੱਚ ਪਾਸ ਹੋਇਆ ਏਜੰਡਾ ਆਰਸੀਐਸ ਵੀ ਸੇਤੀਆ ਜੀ ਹੁਣ ਤੱਕ ਪਾਸ ਨਹੀਂ ਕਰ ਰਹੇ। ਦੁਬਾਰਾ ਦੁਬਾਰਾ ਚਿੱਠੀ ਪੱਤਰ ਚਿੱਠੀ ਪੱਤਰ ਖੇਡੀ ਜਾਂਦੇ ਆ। ਤੇ ਜਿਹੜੀ ਨੀਤੀ ਦੇ ਖਿਲਾਫ ਅਸੀਂ ਲੜ ਰਹੇ ਆ, ਉਹ ਉਹ ਨੀਤੀ ਆ ਦੋ ਹਜ਼ਾਰ ਅਠਾਰਾਂ ਦੇ ਵਿੱਚ ਸੀਟੀਸੀ ਲਾਈ ਹੋਈ, ਜਿਹਨੇ ਪਲਾਂਟਾਂ ਨੂੰ ਨਿੱਜੀਕਰਨ ਵੱਲ, ਮਤਲਬ ਪ੍ਰਾਈਵੇਟ ਅਦਾਰਿਆਂ ਨੂੰ ਦੇਣ ਵੱਲ ਤੋਰਤਾ। ਇਸ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਵੀ ਜਲਦ ਤੋਂ ਜਲਦ ਇਸ ਮਸਲੇ ਦਾ ਹੱਲ ਹੋਵੇ।
ਕੀ ਨਾਮ ਭਾਈ ਆਪਣਾ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਵੀਰੇ।
ਜਿਹੜਾ ਧਰਨਾ ਲਾਇਆ, ਦੱਸੋ ਮੰਗਾਂ ਕੀ ਆਪਣੀਆਂ?
ਇਹਦੀ ਮੰਗ ਇਹ ਹੈ ਜੀ, ਸਾਡੀਆਂ ਕੋਈ ਇੱਕ ਮੰਗ ਨਹੀਂ, ਸਾਡੀਆਂ ਦੋ ਤੋਂ ਤਿੰਨ ਮੰਗਾਂ ਨੇ ਅੱਜ ਦੀਆਂ। ਇੱਕ ਤਾਂ ਕੋਈ ਛੋਟੇ ਛੋਟੀਆਂ ਮੰਗਾਂ ਸਾਡੀਆਂ ਪਲਾਂਟ ਪੱਧਰ ਦੀਆਂ ਹੁੰਦੀਆਂ ਵੀ ਪਲਾਂਟ ਸਾਡੀਆਂ ਮੰਗਾਂ ਨਹੀਂ ਪੂਰੀਆਂ ਕਰਦਾ, ਉਹਦੇ ਵਜ੍ਹਾ ਨਾਲ ਇਹ ਧਰਨਾ ਲੱਗਿਆ। ਤੇ ਦੂਜਾ ਧਰਨਾ ਜਿਹੜਾ ਹੈਗਾ, ਇਹ ਸੀਟੀਸੀ ਰੱਦ ਕਰਾਉਣ ਵਾਸਤੇ ਆ। ਸੀਟੀਸੀ ਇੱਕ ਪੈਟਰਨ ਬਣਾਇਆ ਗਿਆ ਸਾਡੇ ਤੇ, ਤੇ ਉਹਨੂੰ ਰੱਦ ਕਰਾਉਣ ਵਾਸਤੇ ਆ। ਪਹਿਲਾਂ ਵੀ ਕਈ ਵਾਰੀ ਗੱਲਾਂ ਬਾਤਾਂ ਚੱਲੀਆਂ, ਅਫਸਰਾਂ ਨਾਲ ਵੀ ਚੱਲੀਆਂ, ਹੈੱਡ ਆਫਿਸ ਵੀ ਚੱਲੀਆਂ, ਸਰਕਾਰ ਨਾਲ ਵੀ ਹੋਈ ਆ, ਪਰ ਇਹਤੇ ਕੋਈ ਵਿਚਾਰ ਨਹੀਂ ਦਿੱਤਾ ਗਿਆ ਉਹਨਾਂ ਦਾ। ਹਰ ਵਾਰ ਚਿੱਠੀ ਪੱਤਰ ਵਾਲਾ ਕੰਮ ਕੀਤਾ ਜਾਂਦਾ। ਤੇ ਸਾਡੀ ਇੱਕ ਮੰਗ ਇਹ ਵੀ ਹੈ ਤੀਸਰੀ ਵੀ ਸੀਐਮ ਸਾਹਿਬ ਨੇ ਨਹੀਂ ਨਹੀਂ ਕਰਦੇ ਵੀਹ ਤੋਂ ਇੱਕੀ ਵਾਰੀ ਸਾਨੂੰ ਲਿਖਤੀ ਮੀਟਿੰਗਾਂ ਦਾ ਸਮਾਂ ਦਿੱਤਾ ਆ, ਵੀਹ ਤਰੀਕ ਦਾ ਵੀ ਦਿੱਤਾ, ਫਿਰ ਚੌਵੀ ਦਾ ਦੇਤਾ, ਉਹਨੂੰ ਹੁਣ ਅੱਗੇ ਕਰ ਦਿੱਤਾ ਗਿਆ, ਦੋ ਤਰੀਕ ਦਾ ਪਾ ਦਿੱਤਾ ਗਿਆ। ਤੇ ਸੀਐਮ ਸਾਹਿਬ ਵੀ ਸਾਡੇ ਨਾਲ ਕੋਈ ਮੀਟਿੰਗ ਨਹੀਂ ਕਰਦੇ। ਉਹਦੇ ਵੀ ਵਿਰੋਧ ਦੇ ਵਿੱਚ, ਪੰਜਾਬ ਸਰਕਾਰ ਦੇ ਵਿਰੋਧ ਦੇ ਵਿੱਚ ਵੀ ਅਸੀਂ ਨੇ ਅੱਜ ਧਰਨਾ ਲਾਇਆ ਗਿਆ ਬਾਈ ਜੀ ਉਰੇ।
ਕੀ ਨਾਮ ਭਾਈ? ਕੀ ਨਾਮ ਭਾਜੀ?
ਮੇਰਾ ਨਾਮ ਸਤਵੰਤ ਸਿੰਘ ਹੈ ਜੀ।
ਬੰਦ ਜੀ, ਧਰਨਾ ਲਾਇਆ, ਦੱਸੋ ਮੰਗਾਂ ਕੀ?
ਹਾਂ ਜੀ, ਧਰਨਾ ਲਾਇਆ ਅੱਜ। ਜਿਹੜਾ ਇਹ ਧਰਨਾ ਸਿਰਫ ਪਟਿਆਲਾ ਪਲਾਂਟ ਵਿਖੇ ਨਹੀਂ ਹੈਗਾ, ਇਹ ਸਾਰੇ ਹੀ ਮਿਲਕ ਪਲਾਂਟ ਤੇ ਕੈਟਲ ਫੀਡ ਪਲਾਂਟ, ਜਿਹੜੇ ਮਿਲਕ ਫੈਡ ਦੇ ਸਾਰੇ ਪਲਾਂਟ ਆ, ਇਹ ਸਾਰਿਆਂ ਦੇ ਗੇਟਾਂ ਦੇ ਧਰਨਾ ਤੇ ਗੇਟ ਰੈਲੀਆਂ ਨੇ। ਕਿਉਂਕਿ ਸਾਨੂੰ ਚੌਵੀ ਤਰੀਕ ਦਾ ਅਸੀਂ ਧਰਨਾ ਲਾਇਆ ਸੀਗਾ ਮੋਹਾਲੀ, ਲਾਣਾ ਸੀਗਾ ਮੋਹਾਲੀ ਪਲਾਂਟ, ਉਹ ਅਸੀਂ ਮੈਨੇਜਮੈਂਟ ਨੇ ਸਾਡੇ ਤੋਂ ਹਫਤੇ ਦਾ ਸਮਾਂ ਮੰਗਿਆ। ਇਸ ਕਰਕੇ ਅਸੀਂ ਉਹਨਾਂ ਨੂੰ ਸਮਾਂ ਦੇ ਕੇ ਜਿਹੜੀਆਂ ਦੋ ਦੋ ਤਿੰਨ ਤਿੰਨ ਘੰਟੇ ਦੀਆਂ ਇਹ ਛੋਟਾ ਪ੍ਰਦਰਸ਼ਨ ਕੀਤਾ ਅੱਜ। ਪਰ ਜੇਕਰ ਸਾਡੀਆਂ ਮੰਗਾਂ ਹੁਣ ਤੱਕ ਵੀ ਪੂਰੀਆਂ ਨਾ ਕੀਤੀਆਂ ਗਈਆਂ ਆਉਣ ਵਾਲੇ ਸਮੇਂ 'ਚ, ਤਾਂ ਪੰਜ ਤਰੀਕ ਨੂੰ ਸਾਰੇ ਪੰਜਾਬ 'ਚੋਂ ਮਿਲਕ ਪਲਾਂਟਾਂ 'ਚੋਂ, ਕੈਟਲ ਫੀਡ ਪਲਾਂਟਾਂ 'ਚੋਂ ਬੱਸਾਂ ਭਰ ਕੇ, ਚਾਹੇ ਉਹ ਆਊਟਸੋਰਸ ਜਥੇਬੰਦੀ ਹੈ, ਚਾਹੇ ਉਹ ਸੀਟੀਸੀ ਵਰਕਰ ਹੈ, ਚਾਹੇ ਉਹ ਕਨਫੈਡਰੇਸ਼ਨ ਆ, ਸਾਰੇ ਹੀ ਅਸੀਂ ਮੋਹਾਲੀ ਪਲਾਂਟ ਵਿਖੇ ਧਰਨਾ ਲਾਵਾਂਗੇ ਸਰਕਾਰ ਦੇ ਖਿਲਾਫ।
ਅਗਲਾ ਸਟੈਪ ਕਿਹੜਾ, ਗੱਲ ਹੋਈ ਮੀਟਿੰਗ ਵਗੈਰਾ ਹੋਈ ਹੈ?
ਮੀਟਿੰਗ ਵਗੈਰਾ ਦੀ ਹੈੱਡ ਆਫਿਸ ਸਾਡੀ ਗੱਲ ਚੱਲਦੀ ਆ। ਮਾਨਯੋਗ ਐਮਡੀ ਸਾਹਿਬ ਕਹਿੰਦੇ ਵੀ ਬੀਕੇ ਸਿੰਘ ਨਾਲ, ਜੋ ਆਪਣੇ ਫਾਈਨਾਂਸ ਕਮਿਸ਼ਨਰ ਨਾਲ ਕਮਿਸ਼ਨਰ ਨੇ, ਉਹਨਾਂ ਨਾਲ ਜਲਦ ਤੋਂ ਜਲਦ ਤੁਹਾਡੀ ਮੁਲਾਕਾਤ ਕਰਾਈ ਜਾਊਗੀ। ਸਾਡੀ ਮੰਗ ਮੇਨ ਇਹ ਆ ਵੀ ਸੋਲਾਂ ਦੋ, ਦੇਖੋ ਜੀ, ਦੂਜੇ ਮਹੀਨੇ ਦੀ ਬੋਰਡ ਦੀ ਮੀਟਿੰਗ ਹੋਈ ਆ ਜਿਹੜੀ, ਉਹਦੇ ਵਿੱਚ ਪਾਸ ਹੋਇਆ ਏਜੰਡਾ ਆਰਸੀਐਸ ਵੀ ਸੇਤੀਆ ਜੀ ਹੁਣ ਤੱਕ ਪਾਸ ਨਹੀਂ ਕਰ ਰਹੇ। ਦੁਬਾਰਾ ਦੁਬਾਰਾ ਚਿੱਠੀ ਪੱਤਰ ਚਿੱਠੀ ਪੱਤਰ ਖੇਡੀ ਜਾਂਦੇ ਆ। ਤੇ ਜਿਹੜੀ ਨੀਤੀ ਦੇ ਖਿਲਾਫ ਅਸੀਂ ਲੜ ਰਹੇ ਆ, ਉਹ ਉਹ ਨੀਤੀ ਆ ਦੋ ਹਜ਼ਾਰ ਅਠਾਰਾਂ ਦੇ ਵਿੱਚ ਸੀਟੀਸੀ ਲਾਈ ਹੋਈ, ਜਿਹਨੇ ਪਲਾਂਟਾਂ ਨੂੰ ਨਿੱਜੀਕਰਨ ਵੱਲ, ਮਤਲਬ ਪ੍ਰਾਈਵੇਟ ਅਦਾਰਿਆਂ ਨੂੰ ਦੇਣ ਵੱਲ ਤੋਰਤਾ। ਇਸ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਵੀ ਜਲਦ ਤੋਂ ਜਲਦ ਇਸ ਮਸਲੇ ਦਾ ਹੱਲ ਹੋਵੇ।
ਕੀ ਨਾਮ ਬਾਈ ਆਪਣਾ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਵੀਰੇ।
ਜਿਹੜਾ ਧਰਨਾ ਲਾਇਆ, ਦੱਸੋ ਮੰਗਾਂ ਕੀ ਆਪਣੀਆਂ?
ਇਹਦੀ ਮੰਗ ਇਹ ਹੈ ਜੀ, ਸਾਡੀਆਂ ਕੋਈ ਇੱਕ ਮੰਗ ਨਹੀਂ, ਸਾਡੀਆਂ ਦੋ ਤੋਂ ਤਿੰਨ ਮੰਗਾਂ ਨੇ ਅੱਜ ਦੀਆਂ। ਇੱਕ ਤਾਂ ਕੋਈ ਛੋਟੇ ਛੋਟੀਆਂ ਮੰਗਾਂ ਸਾਡੀਆਂ ਪਲਾਂਟ ਪੱਧਰ ਦੀਆਂ ਹੁੰਦੀਆਂ ਵੀ ਪਲਾਂਟ ਸਾਡੀਆਂ ਮੰਗਾਂ ਨਹੀਂ ਪੂਰੀਆਂ ਕਰਦਾ, ਉਹਦੇ ਵਜ੍ਹਾ ਨਾਲ ਇਹ ਧਰਨਾ ਲੱਗਿਆ। ਤੇ ਦੂਜਾ ਧਰਨਾ ਜਿਹੜਾ ਹੈਗਾ ਇਹ ਸੀਟੀਸੀ ਰੱਦ ਕਰਾਉਣ ਵਾਸਤੇ ਆ। ਸੀਟੀਸੀ ਇੱਕ ਪੈਟਰਨ ਬਣਾਇਆ ਗਿਆ ਸਾਡੇ ਤੇ, ਤੇ ਉਹਨੂੰ ਰੱਦ ਕਰਾਉਣ ਵਾਸਤੇ ਆ। ਪਹਿਲਾਂ ਵੀ ਕਈ ਵਾਰੀ ਗੱਲਾਂ ਬਾਤਾਂ ਚੱਲੀਆਂ, ਅਫਸਰਾਂ ਨਾਲ ਵੀ ਚੱਲੀਆਂ, ਹੈੱਡ ਆਫਿਸ ਵੀ ਚੱਲੀਆਂ, ਸਰਕਾਰ ਨਾਲ ਵੀ ਹੋਈ ਆ, ਪਰ ਇਹਤੇ ਕੋਈ ਵਿਚਾਰ ਨਹੀਂ ਦਿੱਤਾ ਗਿਆ ਉਹਨਾਂ ਦਾ। ਹਰ ਵਾਰ ਚਿੱਠੀ ਪੱਤਰ ਵਾਲਾ ਕੰਮ ਕੀਤਾ ਜਾਂਦਾ। ਤੇ ਸਾਡੀ ਇੱਕ ਮੰਗ ਇਹ ਵੀ ਹੈ ਤੀਸਰੀ ਵੀ ਸੀਐਮ ਸਾਹਿਬ ਨੇ ਨਹੀਂ ਨਹੀਂ ਕਰਦੇ ਵੀਹ ਤੋਂ ਇੱਕੀ ਵਾਰੀ ਸਾਨੂੰ ਲਿਖਤੀ ਮੀਟਿੰਗਾਂ ਦਾ ਸਮਾਂ ਦਿੱਤਾ ਆ, ਵੀਹ ਤਰੀਕ ਦਾ ਵੀ ਦਿੱਤਾ, ਫਿਰ ਚੌਵੀ ਦਾ ਦੇਤਾ, ਉਹਨੂੰ ਹੁਣ ਅੱਗੇ ਕਰ ਦਿੱਤਾ ਗਿਆ, ਦੋ ਤਰੀਕ ਦਾ ਪਾ ਦਿੱਤਾ ਗਿਆ। ਤੇ ਸੀਐਮ ਸਾਹਿਬ ਵੀ ਸਾਡੇ ਨਾਲ ਕੋਈ ਮੀਟਿੰਗ ਨਹੀਂ ਕਰਦੇ। ਉਹਦੇ ਵੀ ਵਿਰੋਧ ਦੇ ਵਿੱਚ, ਪੰਜਾਬ ਸਰਕਾਰ ਦੇ ਵਿਰੋਧ ਦੇ ਵਿੱਚ ਵੀ ਅਸੀਂ ਨੇ ਅੱਜ ਧਰਨਾ ਲਾਇਆ ਗਿਆ ਬਾਈ ਜੀ ਉਰੇ।
ਪ੍ਰਧਾਨ ਜੀ,
ਕੀ ਨਾਮ ਬਾਈ ਆਪਣਾ? ਕੀ ਨਾਮ ਭਾਜੀ?
ਮੇਰਾ ਨਾਮ ਸਤਵੰਤ ਸਿੰਘ ਹੈ ਜੀ।
ਬੰਦ ਜੀ, ਧਰਨਾ ਲਾਇਆ, ਦੱਸੋ ਮੰਗਾਂ ਕੀ ਹੈ?
ਹਾਂ ਜੀ, ਧਰਨਾ ਲਾਇਆ ਅੱਜ। ਜਿਹੜਾ ਇਹ ਧਰਨਾ ਸਿਰਫ ਪਟਿਆਲਾ ਪਲਾਂਟ ਵਿਖੇ ਨਹੀਂ ਹੈਗਾ, ਇਹ ਸਾਰੇ ਹੀ ਮਿਲਕ ਪਲਾਂਟ ਤੇ ਕੈਟਲ ਫੀਡ ਪਲਾਂਟ, ਜਿਹੜੇ ਮਿਲਕ ਫੈਡ ਦੇ ਸਾਰੇ ਪਲਾਂਟ ਆ, ਇਹ ਸਾਰਿਆਂ ਦੇ ਗੇਟਾਂ ਦੇ ਧਰਨਾ ਤੇ ਗੇਟ ਰੈਲੀਆਂ ਨੇ। ਕਿਉਂਕਿ ਸਾਨੂੰ ਚੌਵੀ ਤਰੀਕ ਦਾ ਅਸੀਂ ਧਰਨਾ ਲਾਇਆ ਸੀਗਾ ਮੋਹਾਲੀ, ਲਾਣਾ ਸੀਗਾ ਮੋਹਾਲੀ ਪਲਾਂਟ, ਉਹ ਅਸੀਂ ਮੈਨੇਜਮੈਂਟ ਨੇ ਸਾਡੇ ਤੋਂ ਹਫਤੇ ਦਾ ਸਮਾਂ ਮੰਗਿਆ। ਇਸ ਕਰਕੇ ਅਸੀਂ ਉਹਨਾਂ ਨੂੰ ਸਮਾਂ ਦੇ ਕੇ ਜਿਹੜੀਆਂ ਦੋ ਦੋ ਤਿੰਨ ਤਿੰਨ ਘੰਟੇ ਦੀਆਂ ਇਹ ਛੋਟਾ ਪ੍ਰਦਰਸ਼ਨ ਕੀਤਾ ਅੱਜ। ਪਰ ਜੇਕਰ ਸਾਡੀਆਂ ਮੰਗਾਂ ਹੁਣ ਤੱਕ ਵੀ ਪੂਰੀਆਂ ਨਾ ਕੀਤੀਆਂ ਗਈਆਂ ਆਉਣ ਵਾਲੇ ਸਮੇਂ 'ਚ, ਤਾਂ ਪੰਜ ਤਰੀਕ ਨੂੰ ਸਾਰੇ ਪੰਜਾਬ 'ਚੋਂ ਮਿਲਕ ਪਲਾਂਟਾਂ 'ਚੋਂ, ਕੈਟਲ ਫੀਡ ਪਲਾਂਟਾਂ 'ਚੋਂ ਬੱਸਾਂ ਭਰ ਕੇ, ਚਾਹੇ ਉਹ ਆਊਟਸੋਰਸ ਜਥੇਬੰਦੀ ਆ, ਚਾਹੇ ਉਹ ਸੀਟੀਸੀ ਵਰਕਰ ਆ, ਚਾਹੇ ਉਹ ਕਨਫੈਡਰੇਸ਼ਨ ਆ, ਸਾਰੇ ਹੀ ਅਸੀਂ ਮੋਹਾਲੀ ਪਲਾਂਟ ਵਿਖੇ ਧਰਨਾ ਲਾਵਾਂਗੇ ਸਰਕਾਰ ਦੇ ਖਿਲਾਫ।
ਅਗਲਾ ਸਟੈਪ ਕੀ ਹੈ? ਮੰਗਾਂ ਲੈ ਕੇ ਮੀਟਿੰਗ ਵਗੈਰਾ ਹੋਈ ਹੈ?
ਮੀਟਿੰਗ ਵਗੈਰਾ ਦੀ ਹੈੱਡ ਆਫਿਸ ਸਾਡੀ ਗੱਲ ਚੱਲਦੀ ਆ। ਮਾਨਯੋਗ ਐਮਡੀ ਸਾਹਿਬ ਕਹਿੰਦੇ ਵੀ ਬੀਕੇ ਸਿੰਘ ਨਾਲ, ਜੋ ਆਪਣੇ ਫਾਈਨਾਂਸ ਕਮਿਸ਼ਨਰ ਨਾਲ ਕਮਿਸ਼ਨਰ ਨੇ, ਉਹਨਾਂ ਨਾਲ ਜਲਦ ਤੋਂ ਜਲਦ ਤੁਹਾਡੀ ਮੁਲਾਕਾਤ ਕਰਾਈ ਜਾਊਗੀ। ਸਾਡੀ ਮੰਗ ਮੇਨ ਇਹ ਆ ਵੀ ਸੋਲਾਂ ਦੋ, ਦੇਖੋ ਜੀ, ਦੂਜੇ ਮਹੀਨੇ ਦੀ ਬੋਰਡ ਦੀ ਮੀਟਿੰਗ ਹੋਈ ਆ ਜਿਹੜੀ, ਉਹਦੇ ਵਿੱਚ ਪਾਸ ਹੋਇਆ ਏਜੰਡਾ ਆਰਸੀਐਸ ਵੀ ਸੇਤੀਆ ਜੀ ਹੁਣ ਤੱਕ ਪਾਸ ਨਹੀਂ ਕਰ ਰਹੇ। ਦੁਬਾਰਾ ਦੁਬਾਰਾ ਚਿੱਠੀ ਪੱਤਰ ਚਿੱਠੀ ਪੱਤਰ ਖੇਡੀ ਜਾਂਦੇ ਆ। ਤੇ ਜਿਹੜੀ ਨੀਤੀ ਦੇ ਖਿਲਾਫ ਅਸੀਂ ਲੜ ਰਹੇ ਆ, ਉਹ ਉਹ ਨੀਤੀ ਆ ਦੋ ਹਜ਼ਾਰ ਅਠਾਰਾਂ ਦੇ ਵਿੱਚ ਸੀਟੀਸੀ ਲਾਈ ਹੋਈ, ਜਿਹਨੇ ਪਲਾਂਟਾਂ ਨੂੰ ਨਿੱਜੀਕਰਨ ਵੱਲ, ਮਤਲਬ ਪ੍ਰਾਈਵੇਟ ਅਦਾਰਿਆਂ ਨੂੰ ਦੇਣ ਵੱਲ ਤੋਰਤਾ। ਇਸ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਵੀ ਜਲਦ ਤੋਂ ਜਲਦ ਇਸ ਮਸਲੇ ਦਾ ਹੱਲ ਹੋਵੇ।
ਕੀ ਨਾਮ ਬਾਈ ਆਪਣਾ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਵੀਰੇ।
ਜਿਹੜਾ ਧਰਨਾ ਲਾਇਆ, ਦੱਸੋ ਮੰਗਾਂ ਕੀ ਆਪਣੀਆਂ?
ਇਹਦੀ ਮੰਗ ਇਹ ਹੈ ਜੀ, ਸਾਡੀਆਂ ਕੋਈ ਇੱਕ ਮੰਗ ਨਹੀਂ, ਸਾਡੀਆਂ ਦੋ ਤੋਂ ਤਿੰਨ ਮੰਗਾਂ ਨੇ ਅੱਜ ਦੀਆਂ। ਇੱਕ ਤਾਂ ਕੋਈ ਛੋਟੇ ਛੋਟੀਆਂ ਮੰਗਾਂ ਸਾਡੀਆਂ ਪਲਾਂਟ ਪੱਧਰ ਦੀਆਂ ਹੁੰਦੀਆਂ ਵੀ ਪਲਾਂਟ ਸਾਡੀਆਂ ਮੰਗਾਂ ਨਹੀਂ ਪੂਰੀਆਂ ਕਰਦਾ, ਉਹਦੇ ਵਜ੍ਹਾ ਨਾਲ ਇਹ ਧਰਨਾ ਲੱਗਿਆ। ਤੇ ਦੂਜਾ ਧਰਨਾ ਜਿਹੜਾ ਹੈਗਾ ਇਹ ਸੀਟੀਸੀ ਰੱਦ ਕਰਾਉਣ ਵਾਸਤੇ ਆ। ਸੀਟੀਸੀ ਇੱਕ ਪੈਟਰਨ ਬਣਾਇਆ ਗਿਆ ਸਾਡੇ ਤੇ, ਤੇ ਉਹਨੂੰ ਰੱਦ ਕਰਾਉਣ ਵਾਸਤੇ ਆ। ਪਹਿਲਾਂ ਵੀ ਕਈ ਵਾਰੀ ਗੱਲਾਂ ਬਾਤਾਂ ਚੱਲੀਆਂ, ਅਫਸਰਾਂ ਨਾਲ ਵੀ ਚੱਲੀਆਂ, ਹੈੱਡ ਆਫਿਸ ਵੀ ਚੱਲੀਆਂ, ਸਰਕਾਰ ਨਾਲ ਵੀ ਹੋਈ ਆ, ਪਰ ਇਹਤੇ ਕੋਈ ਵਿਚਾਰ ਨਹੀਂ ਦਿੱਤਾ ਗਿਆ ਉਹਨਾਂ ਦਾ। ਹਰ ਵਾਰ ਚਿੱਠੀ ਪੱਤਰ ਵਾਲਾ ਕੰਮ ਕੀਤਾ ਜਾਂਦਾ। ਤੇ ਸਾਡੀ ਇੱਕ ਮੰਗ ਇਹ ਵੀ ਹੈ ਤੀਸਰੀ ਵੀ ਸੀਐਮ ਸਾਹਿਬ ਨੇ ਨਹੀਂ ਨਹੀਂ ਕਰਦੇ ਵੀਹ ਤੋਂ ਇੱਕੀ ਵਾਰੀ ਸਾਨੂੰ ਲਿਖਤੀ ਮੀਟਿੰਗਾਂ ਦਾ ਸਮਾਂ ਦਿੱਤਾ ਆ, ਵੀਹ ਤਰੀਕ ਦਾ ਵੀ ਦਿੱਤਾ, ਫਿਰ ਚੌਵੀ ਦਾ ਦੇਤਾ, ਉਹਨੂੰ ਹੁਣ ਅੱਗੇ ਕਰ ਦਿੱਤਾ ਗਿਆ, ਦੋ ਤਰੀਕ ਦਾ ਪਾ ਦਿੱਤਾ ਗਿਆ। ਤੇ ਸੀਐਮ ਸਾਹਿਬ ਵੀ ਸਾਡੇ ਨਾਲ ਕੋਈ ਮੀਟਿੰਗ ਨਹੀਂ ਕਰਦੇ। ਉਹਦੇ ਵੀ ਵਿਰੋਧ ਦੇ ਵਿੱਚ, ਪੰਜਾਬ ਸਰਕਾਰ ਦੇ ਵਿਰੋਧ ਦੇ ਵਿੱਚ ਵੀ ਅਸੀਂ ਨੇ ਅੱਜ ਧਰਨਾ ਲਾਇਆ ਗਿਆ ਬਾਈ ਜੀ ਉਰੇ।
ਪ੍ਰਧਾਨ ਜੀ,
ਕੀ ਨਾਮ ਬਾਈ ਆਪਣਾ? ਕੀ ਨਾਮ ਭਾਜੀ?
ਮੇਰਾ ਨਾਮ ਸਤਵੰਤ ਸਿੰਘ ਹੈ ਜੀ।
ਬੰਦ ਜੀ, ਧਰਨਾ ਲਾਇਆ, ਦੱਸੋ ਮੰਗਾਂ ਕੀ ਆ?
ਹਾਂ ਜੀ, ਧਰਨਾ ਲਾਇਆ ਅੱਜ। ਜਿਹੜਾ ਇਹ ਧਰਨਾ ਸਿਰਫ ਪਟਿਆਲਾ ਪਲਾਂਟ ਵਿਖੇ ਨਹੀਂ ਹੈਗਾ, ਇਹ ਸਾਰੇ ਹੀ ਮਿਲਕ ਪਲਾਂਟ ਤੇ ਕੈਟਲ ਫੀਡ ਪਲਾਂਟ, ਜਿਹੜੇ ਮਿਲਕ ਫੈਡ ਦੇ ਸਾਰੇ ਪਲਾਂਟ ਆ, ਇਹ ਸਾਰਿਆਂ ਦੇ ਗੇਟਾਂ ਦੇ ਧਰਨਾ ਤੇ ਗੇਟ ਰੈਲੀਆਂ ਨੇ। ਕਿਉਂਕਿ ਸਾਨੂੰ ਚੌਵੀ ਤਰੀਕ ਦਾ ਅਸੀਂ ਧਰਨਾ ਲਾਇਆ ਸੀਗਾ ਮੋਹਾਲੀ, ਲਾਣਾ ਸੀਗਾ ਮੋਹਾਲੀ ਪਲਾਂਟ, ਉਹ ਅਸੀਂ ਮੈਨੇਜਮੈਂਟ ਨੇ ਸਾਡੇ ਤੋਂ ਹਫਤੇ ਦਾ ਸਮਾਂ ਮੰਗਿਆ, ਇਸ ਕਰਕੇ ਅਸੀਂ ਉਹਨਾਂ ਨੂੰ ਸਮਾਂ ਦੇ ਕੇ ਜਿਹੜੀਆਂ ਦੋ ਦੋ ਤਿੰਨ ਤਿੰਨ ਘੰਟੇ ਦੀਆਂ ਇਹ ਛੋਟਾ ਪ੍ਰਦਰਸ਼ਨ ਕੀਤਾ ਅੱਜ। ਪਰ ਜੇਕਰ ਸਾਡੀਆਂ ਮੰਗਾਂ